ਜੀ ਸਰ, ਕਿਹੜਾ ਅੱਜ ਮੁਲਾਜ਼ਮ ਦੀ ਅਰੈਸਟ ਪਾ ਕੇ ਤੁਸੀਂ ਪੇਸ਼ ਕੀਤਾ ਕੋਰਟ ਦੇ ਵਿੱਚ ਸਰ, ਇਹਦੇ ਤੇ 1,60,000 ਦਾ ਇਨਾਮ ਲਗਾਇਆ ਸੀ, ਮੁਲਾਜ਼ਮ ਹਲ ਕੇ ਠੱਗੀ ਕੀਤੀ, ਕੀ ਕਾਰਨ ਕੀ ਹੈ ਸਰ?
ਇਹ ਜੀ ਉਹਨਾਂ ਦਰਖਾਸਤ ਬੋਬੀ ਨਾਂ ਦੇ ਬੰਦੇ ਨੇ ਦਿੱਤੀ ਸੀ ਵੀ ਤਲਾਸ਼ੀ ਕਰਨ ਤੇ ਪੱਜ ਜਿਹੜੀ ਰਿਟਾਇਰ ਇੰਸਪੈਕਟਰ ਨੇ, ਉਹਨਾਂ ਨੇ ਸਾਡੇ ਘਰ 1,60,000 ਦੀ ਚੋਰੀ ਕੀਤੀ। ਉਹ ਅਸੀਂ ਕੱਲ੍ਹ ਦਾ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕਰਕੇ ਤੇ ਇੱਕ ਦਿਨ ਦਾ ਪੁਲਿਸ ਰਿਮਾਂਡ ਲਿਆ ਜੀ। ਜੋ
ਸਰ, ਇਹਦਾ ਇੱਕ ਸਾਥੀ ਪਹਿਲਾਂ ਵੀ ਫੜਿਆ ਗਿਆ ਸੀ, ਇਹਦੇ ਦੋ ਪ੍ਰਾਈਵੇਟ ਮੁੰਡੇ ਨਾਲ ਸੀ, ਅਭੀ ਤੱਕ ਕੋਈ ਫੜੇ ਨਹੀਂ ਗਏ, ਕੁਝ ਦੱਸਿਆ ਸਰ ਨੇ?
ਉਹ ਵੀ ਫੜ ਰਹੇ ਆ ਜੀ, ਛਾਪਾਮਾਰੀ ਕਰ ਰਹੇ ਆ ਜੀ, ਉਹ ਵੀ ਫੜ ਰਹੇ ਆ ਜੀ, ਜਲਦੀ ਫੜੇ ਜਾਣਗੇ।
ਸਰ, ਠੱਗੀ ਕਿਸ ਤਰ੍ਹਾਂ ਮਾਰਦੇ ਇਹ?
ਤਾਂ ਅੱਗੇ ਦੀ ਘਰ ਚੱਲ ਗਏ ਜਾਲੀ ਆਪਣੇ ਪੁਲਿਸ ਬਣ ਕੇ ਤੇ ਉੱਥੋਂ ਚੱਲ ਕੇ ਜਿਹੜਾ ਅਲਮਾਰੀ 'ਚ ਚੋਰੀ ਦਾ ਸਮਾਨ ਲੱਗਿਆ।
ਆਪ ਵੀ ਅੰਮ੍ਰਿਤਸਰ ਦੇ ਵਿੱਚ ਡਿਊਟੀ ਦਿੱਤੀ, ਵੱਖ-ਵੱਖ ਥਾਣਿਆਂ ਦੇ ਵਿੱਚ ਡਿਊਟੀ ਕੀਤੀ, ਹੁਣ ਰਿਟਾਇਰਮੈਂਟ ਹੋਈ। ਕੀ ਲੱਗਦਾ ਵੀ ਪੁਲਿਸ ਤੋਂ ਰਿਟਾਇਰਮੈਂਟ ਤੋਂ ਬਾਅਦ ਇਸ ਤਰ੍ਹਾਂ ਦੇ ਕੰਮ ਕਰ?
ਨਹੀਂ ਜੀ, ਗਲਤ ਕੰਮ ਹੈ ਜੀ, ਤਾਂ ਤੇ ਫੜੇ ਆ, ਤਾਂ ਤੇ ਪਰਚਾ ਦਰਜ ਕੀਤਾ ਜੀ, ਤਾਂ ਤੇ ਜੇਲ੍ਹ 'ਚ ਚੱਲਿਆ ਜੀ, ਗਲਤ ਕੰਮ।
ਸਰ, ਕਿੰਨੀ ਦੇਰ ਤੋਂ ਇਸ ਤਰ੍ਹਾਂ ਦਾ ਕੰਮ ਕਰ ਰਿਹਾ ਸੀ?
ਨਹੀਂ ਜੀ, ਇਹ ਤਾਂ ਮੁਕੱਦਮਾ ਦਰਜ ਇਹੋ ਪਹਿਲਾਂ ਕੀਤਾ।
ਸਰ, ਥਾਣਾ ਮੁਗਲਪੁਰੇ ਜਿਹੜੇ ਬੰਦੇ ਨੇ ਡਿਊਟੀ ਕੀਤੀ, ਉੱਥੇ ਹੀ ਇਹਦਾ ਪਰਚਾ ਦਰਜ ਹੋਇਆ ਵਾ, ਕੀ ਕਹਿਣਾ ਚਾਹੁੰਦੇ ਹੋ? ਇਹਦੇ ਘਰ ਦਾ ਕਹਿਣਾ ਜੀ ਇਹ ਬੰਦੇ ਨੇ ਕੁਝ ਨਹੀਂ ਕੀਤਾ।
ਨਹੀਂ ਜੀ, ਚੋਰੀ ਤੇ ਕੀਤੀ ਆ, ਬਾਕੀ ਜੋ ਤਫਤੀਸ਼ ਤੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਕਾਰਵਾਈ ਕੀਤੀ ਆ।
ਜੀ ਸਰ, ਕਿਹੜਾ ਅੱਜ ਮੁਲਾਜ਼ਮ ਦੀ ਅਰੈਸਟ ਪਾ ਕੇ ਤੁਸੀਂ ਪੇਸ਼ ਕੀਤਾ ਕੋਰਟ ਦੇ ਵਿੱਚ ਸਰ, ਇਹਦੇ ਤੇ 1,60,000 ਦਾ ਇਨਾਮ ਲਗਾਇਆ ਸੀ, ਮੁਲਾਜ਼ਮ ਹਲ ਕੇ ਠੱਗੀ ਕੀਤੀ, ਕੀ ਕਾਰਨ ਕੀ ਹੈ ਸਰ?
ਇਹ ਜੀ ਉਹਨਾਂ ਦਰਖਾਸਤ ਬੋਬੀ ਨਾਂ ਦੇ ਬੰਦੇ ਨੇ ਦਿੱਤੀ ਸੀ ਵੀ ਤਲਾਸ਼ੀ ਕਰਨ ਤੇ ਪੱਜ ਜਿਹੜੀ ਰਿਟਾਇਰ ਇੰਸਪੈਕਟਰ ਨੇ, ਉਹਨਾਂ ਨੇ ਸਾਡੇ ਘਰ 1,60,000 ਦੀ ਚੋਰੀ ਕੀਤੀ। ਉਹ ਅਸੀਂ ਕੱਲ੍ਹ ਦਾ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕਰਕੇ ਤੇ ਇੱਕ ਦਿਨ ਦਾ ਪੁਲਿਸ ਰਿਮਾਂਡ ਲਿਆ ਜੀ। ਜੋ
ਸਰ, ਇਹਦਾ ਇੱਕ ਸਾਥੀ ਪਹਿਲਾਂ ਵੀ ਫੜਿਆ ਗਿਆ ਸੀ, ਇਹਦੇ ਦੋ ਪ੍ਰਾਈਵੇਟ ਮੁੰਡੇ ਨਾਲ ਸੀ, ਅਭੀ ਤੱਕ ਕੋਈ ਫੜੇ ਨਹੀਂ ਗਏ, ਕੁਝ ਦੱਸਿਆ ਸਰ ਨੇ?
ਉਹ ਵੀ ਫੜ ਰਹੇ ਆ ਜੀ, ਛਾਪਾਮਾਰੀ ਕਰ ਰਹੇ ਆ ਜੀ, ਉਹ ਵੀ ਫੜ ਰਹੇ ਆ ਜੀ, ਜਲਦੀ ਫੜੇ ਜਾਣਗੇ।
ਸਰ, ਠੱਗੀ ਕਿਸ ਤਰ੍ਹਾਂ ਮਾਰਦੇ ਇਹ?
ਤਾਂ ਅੱਗੇ ਦੀ ਘਰ ਚੱਲ ਗਏ ਜਾਲੀ ਆਪਣੇ ਪੁਲਿਸ ਬਣ ਕੇ ਤੇ ਉੱਥੋਂ ਚੱਲ ਕੇ ਜਿਹੜਾ ਅਲਮਾਰੀ 'ਚ ਚੋਰੀ ਦਾ ਸਮਾਨ ਲੱਗਿਆ।
ਆਪ ਵੀ ਅੰਮ੍ਰਿਤਸਰ ਦੇ ਵਿੱਚ ਡਿਊਟੀ ਦਿੱਤੀ, ਵੱਖ-ਵੱਖ ਥਾਣਿਆਂ ਦੇ ਵਿੱਚ ਡਿਊਟੀ ਕੀਤੀ, ਹੁਣ ਰਿਟਾਇਰਮੈਂਟ ਹੋਈ। ਕੀ ਲੱਗਦਾ ਵੀ ਪੁਲਿਸ ਤੋਂ ਰਿਟਾਇਰਮੈਂਟ ਤੋਂ ਬਾਅਦ ਇਸ ਤਰ੍ਹਾਂ ਦੇ ਕੰਮ ਕਰ?
ਨਹੀਂ ਜੀ, ਗਲਤ ਕੰਮ ਹੈ ਜੀ, ਤਾਂ ਤੇ ਫੜੇ ਆ, ਤਾਂ ਤੇ ਪਰਚਾ ਦਰਜ ਕੀਤਾ ਜੀ, ਤਾਂ ਤੇ ਜੇਲ੍ਹ 'ਚ ਚੱਲਿਆ ਜੀ, ਗਲਤ ਕੰਮ।
ਸਰ, ਕਿੰਨੀ ਦੇਰ ਤੋਂ ਇਸ ਤਰ੍ਹਾਂ ਦਾ ਕੰਮ ਕਰ ਰਿਹਾ ਸੀ?
ਨਹੀਂ ਜੀ, ਇਹ ਤਾਂ ਮੁਕੱਦਮਾ ਦਰਜ ਇਹੋ ਪਹਿਲਾਂ ਕੀਤਾ।
ਸਰ, ਥਾਣਾ ਮੁਗਲਪੁਰੇ ਜਿਹੜੇ ਬੰਦੇ ਨੇ ਡਿਊਟੀ ਕੀਤੀ, ਉੱਥੇ ਹੀ ਇਹਦਾ ਪਰਚਾ ਦਰਜ ਹੋਇਆ ਵਾ, ਕੀ ਕਹਿਣਾ ਚਾਹੁੰਦੇ ਹੋ? ਇਹਦੇ ਘਰ ਦਾ ਕਹਿਣਾ ਜੀ ਇਹ ਬੰਦੇ ਨੇ ਕੁਝ ਨਹੀਂ ਕੀਤਾ।
ਨਹੀਂ ਜੀ, ਚੋਰੀ ਤੇ ਕੀਤੀ ਆ, ਬਾਕੀ ਜੋ ਤਫਤੀਸ਼ ਤੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਕਾਰਵਾਈ ਕੀਤੀ ਆ।
ਜੀ ਸਰ, ਕਿਹੜਾ ਅੱਜ ਮੁਲਾਜ਼ਮ ਦੀ ਅਰੈਸਟ ਪਾ ਕੇ ਤੁਸੀਂ ਪੇਸ਼ ਕੀਤਾ ਕੋਰਟ ਦੇ ਵਿੱਚ ਸਰ, ਇਹਦੇ ਤੇ 1,60,000 ਦਾ ਇਨਾਮ ਲਗਾਇਆ ਸੀ, ਮੁਲਾਜ਼ਮ ਹਲ ਕੇ ਠੱਗੀ ਕੀਤੀ, ਕੀ ਕਾਰਨ ਕੀ ਹੈ ਸਰ?
ਇਹ ਜੀ ਉਹਨਾਂ ਦਰਖਾਸਤ ਬੋਬੀ ਨਾਂ ਦੇ ਬੰਦੇ ਨੇ ਦਿੱਤੀ ਸੀ ਵੀ ਤਲਾਸ਼ੀ ਕਰਨ ਤੇ ਪੱਜ ਜਿਹੜੀ ਰਿਟਾਇਰ ਇੰਸਪੈਕਟਰ ਨੇ, ਉਹਨਾਂ ਨੇ ਸਾਡੇ ਘਰ 1,60,000 ਦੀ ਚੋਰੀ ਕੀਤੀ। ਉਹ ਅਸੀਂ ਕੱਲ੍ਹ ਦਾ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕਰਕੇ ਤੇ ਇੱਕ ਦਿਨ ਦਾ ਪੁਲਿਸ ਰਿਮਾਂਡ ਲਿਆ ਜੀ। ਜੋ
ਸਰ, ਇਹਦਾ ਇੱਕ ਸਾਥੀ ਪਹਿਲਾਂ ਵੀ ਫੜਿਆ ਗਿਆ ਸੀ, ਇਹਦੇ ਦੋ ਪ੍ਰਾਈਵੇਟ ਮੁੰਡੇ ਨਾਲ ਸੀ, ਅਭੀ ਤੱਕ ਕੋਈ ਫੜੇ ਨਹੀਂ ਗਏ, ਕੁਝ ਦੱਸਿਆ ਸਰ ਨੇ?
ਉਹ ਵੀ ਫੜ ਰਹੇ ਆ ਜੀ, ਛਾਪਾਮਾਰੀ ਕਰ ਰਹੇ ਆ ਜੀ, ਉਹ ਵੀ ਫੜ ਰਹੇ ਆ ਜੀ, ਜਲਦੀ ਫੜੇ ਜਾਣਗੇ।
ਸਰ, ਠੱਗੀ ਕਿਸ ਤਰ੍ਹਾਂ ਮਾਰਦੇ ਇਹ?
ਤਾਂ ਅੱਗੇ ਦੀ ਘਰ ਚੱਲ ਗਏ ਜਾਲੀ ਆਪਣੇ ਪੁਲਿਸ ਬਣ ਕੇ ਤੇ ਉੱਥੋਂ ਚੱਲ ਕੇ ਜਿਹੜਾ ਅਲਮਾਰੀ 'ਚ ਚੋਰੀ ਦਾ ਸਮਾਨ ਲੱਗਿਆ।
ਆਪ ਵੀ ਅੰਮ੍ਰਿਤਸਰ ਦੇ ਵਿੱਚ ਡਿਊਟੀ ਦਿੱਤੀ, ਵੱਖ-ਵੱਖ ਥਾਣਿਆਂ ਦੇ ਵਿੱਚ ਡਿਊਟੀ ਕੀਤੀ, ਹੁਣ ਰਿਟਾਇਰਮੈਂਟ ਹੋਈ। ਕੀ ਲੱਗਦਾ ਵੀ ਪੁਲਿਸ ਤੋਂ ਰਿਟਾਇਰਮੈਂਟ ਤੋਂ ਬਾਅਦ ਇਸ ਤਰ੍ਹਾਂ ਦੇ ਕੰਮ ਕਰ?
ਨਹੀਂ ਜੀ, ਗਲਤ ਕੰਮ ਹੈ ਜੀ, ਤਾਂ ਤੇ ਫੜੇ ਆ, ਤਾਂ ਤੇ ਪਰਚਾ ਦਰਜ ਕੀਤਾ ਜੀ, ਤਾਂ ਤੇ ਜੇਲ੍ਹ 'ਚ ਚੱਲਿਆ ਜੀ, ਗਲਤ ਕੰਮ।
ਸਰ, ਕਿੰਨੀ ਦੇਰ ਤੋਂ ਇਸ ਤਰ੍ਹਾਂ ਦਾ ਕੰਮ ਕਰ ਰਿਹਾ ਸੀ?
ਨਹੀਂ ਜੀ, ਇਹ ਤਾਂ ਮੁਕੱਦਮਾ ਦਰਜ ਇਹੋ ਪਹਿਲਾਂ ਕੀਤਾ।
ਸਰ, ਥਾਣਾ ਮੁਗਲਪੁਰੇ ਜਿਹੜੇ ਬੰਦੇ ਨੇ ਡਿਊਟੀ ਕੀਤੀ, ਉੱਥੇ ਹੀ ਇਹਦਾ ਪਰਚਾ ਦਰਜ ਹੋਇਆ ਵਾ, ਕੀ ਕਹਿਣਾ ਚਾਹੁੰਦੇ ਹੋ? ਇਹਦੇ ਘਰ ਦਾ ਕਹਿਣਾ ਜੀ ਇਹ ਬੰਦੇ ਨੇ ਕੁਝ ਨਹੀਂ ਕੀਤਾ।
ਨਹੀਂ ਜੀ, ਚੋਰੀ ਤੇ ਕੀਤੀ ਆ, ਬਾਕੀ ਜੋ ਤਫਤੀਸ਼ ਤੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਕਾਰਵਾਈ ਕੀਤੀ ਆ।
ਜੀ ਸਰ, ਕਿਹੜਾ ਅੱਜ ਮੁਲਾਜ਼ਮ ਦੀ ਅਰੈਸਟ ਪਾਇਆ ਗਿਆ, ਤੁਸੀਂ ਪੇਸ਼ ਕੀਤਾ ਕੋਰਟ ਦੇ ਵਿੱਚ ਸਰ, ਇਹਦੇ ਤੇ 1,60,000 ਦਾ ਇਨਾਮ ਲਗਾਇਆ ਸੀ, ਮੁਲਾਜ਼ਮ ਹਲਕੇ ਠੱਗੀ ਕੀਤੀ, ਕੀ ਕਾਰਨ ਕੀ ਹੈ ਸਰ?
ਇਹ ਜੀ ਉਹਨਾਂ ਦਰਖਾਸਤ ਬੋਬੀ ਨਾਂ ਦੇ ਬੰਦੇ ਨੇ ਦਿੱਤੀ ਸੀ ਵੀ ਤਲਾਸ਼ੀ ਕਰਨ ਤੇ ਪੱਜ ਜਿਹੜੀ ਰਿਟਾਇਰ ਇੰਸਪੈਕਟਰ ਨੇ, ਉਹਨਾਂ ਨੇ ਸਾਡੇ ਘਰ 1,60,000 ਦੀ ਚੋਰੀ ਕੀਤੀ। ਉਹ ਅਸੀਂ ਕੱਲ੍ਹ ਦਾ ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕਰਕੇ ਤੇ ਇੱਕ ਦਿਨ ਦਾ ਪੁਲਿਸ ਰਿਮਾਂਡ ਲਿਆ ਜੀ। ਜੋ
ਸਰ, ਇਹਦਾ ਇੱਕ ਸਾਥੀ ਪਹਿਲਾਂ ਵੀ ਫੜਿਆ ਗਿਆ ਸੀ, ਇਹਦੇ ਦੋ ਪ੍ਰਾਈਵੇਟ ਮੁੰਡੇ ਨਾਲ ਸੀ, ਅਭੀ ਤੱਕ ਕੋਈ ਫੜੇ ਨਹੀਂ ਗਏ, ਕੁਝ ਦੱਸਿਆ ਸਰ ਨੇ?
ਉਹ ਵੀ ਫੜ ਰਹੇ ਆ ਜੀ, ਛਾਪਾਮਾਰੀ ਕਰ ਰਹੇ ਆ ਜੀ, ਉਹ ਵੀ ਫੜ ਰਹੇ ਆ, ਜਲਦੀ ਫੜੇ ਜਾਣਗੇ।
ਸਰ, ਠੱਗੀ ਕਿਸ ਤਰ੍ਹਾਂ ਮਾਰਦੇ ਸੀ?
ਤਾਂ ਅੱਗੇ ਦੀ ਘਰ ਚੱਲ ਗਏ ਜਾਲੀ ਆਪਣੇ ਪੁਲਿਸ ਬਣ ਕੇ ਤੇ ਉੱਥੋਂ ਚੱਲ ਕੇ ਜਿਹੜਾ ਅਲਮਾਰੀ 'ਚ ਚੋਰੀ ਦਾ ਸਮਾਨ ਲੱਗਿਆ।
ਆਪ ਵੀ ਅੰਮ੍ਰਿਤਸਰ ਦੇ ਵਿੱਚ ਡਿਊਟੀ ਦਿੱਤੀ, ਵੱਖ-ਵੱਖ ਥਾਣਿਆਂ ਦੇ ਵਿੱਚ ਡਿਊਟੀ ਕੀਤੀ, ਹੁਣ ਰਿਟਾਇਰਮੈਂਟ ਹੋਈ, ਕੀ ਲੱਗਦਾ ਵੀ ਪੁਲਿਸ ਤੋਂ ਰਿਟਾਇਰਮੈਂਟ ਤੋਂ ਬਾਅਦ ਇਸ ਤਰ੍ਹਾਂ ਦੇ ਕੰਮ ਕਰ?
ਨਹੀਂ ਜੀ, ਗਲਤ ਕੰਮ ਹੈ ਜੀ, ਤਾਂ ਤੇ ਫੜੇ ਆ, ਤਾਂ ਤੇ ਪਰਚਾ ਦਰਜ ਕੀਤਾ ਜੀ, ਤਾਂ ਤੇ ਜੇਲ੍ਹ 'ਚ ਚੱਲਿਆ ਜੀ, ਗਲਤ ਕੰਮ।
ਸਰ, ਕਿੰਨੀ ਦੇਰ ਤੋਂ ਇਸ ਤਰ੍ਹਾਂ ਦਾ ਕੰਮ ਕਰ ਰਿਹਾ ਸੀ?
ਨਹੀਂ ਜੀ, ਇਹ ਤਾਂ ਮੁਕੱਦਮਾ ਦਰਜ ਇਹੋ ਪਹਿਲਾਂ ਕੀਤਾ ਵਾ।
ਸਰ, ਥਾਣਾ ਮੁਗਲਪੁਰੇ ਜੇ ਬੰਦੇ ਨੇ ਡਿਊਟੀ ਕੀਤੀ, ਉੱਥੇ ਹੀ ਇਹਦਾ ਪਰਚਾ ਦਰਜ ਹੋਇਆ ਵਾ। ਕੀ ਕਹਿਣਾ ਚਾਹੁੰਦੇ ਹੋ? ਇਹਦੇ ਘਰ ਦਾ ਕਹਿਣਾ ਜੀ ਇਹ ਬੰਦੇ ਨੇ ਕੁਝ ਨਹੀਂ ਕੀਤਾ।
ਨਹੀਂ ਜੀ, ਚੋਰੀ ਤੇ ਕੀਤੀ ਆ, ਬਾਕੀ ਜੋ ਤਫਤੀਸ਼ ਤੱਥ ਸਾਹਮਣੇ ਆਉਣਗੇ ਉਹਦੇ ਮੁਤਾਬਕ ਕਾਰਵਾਈ ਕੀਤੀ ਆ।